ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ। ਜਿਹੜੇ ਮੇਰੇ ਭਰਾ ਪਹਿਲੀ ਵਾਰ ਵੀਡੀਓ ਦੇਖ ਰਹੇ, ਸਭ ਤੋਂ ਪਹਿਲਾਂ ਨੂੰ ਰਿਕਵੈਸਟ ਵੀ ਚੈਨਲ ਨੂੰ ਸਬਸਕ੍ਰਾਈਬ ਮੇਰੇ ਵੀਰ ਬਣੇ ਜਰੂਰ ਕਰ ਲਿਆ ਕਰੋ। ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ, ਐਡ ਕਰਵਾਉਣ ਲਈ ਸੰਪਰਕ ਕਰ ਸਕਦੇ ਹੋ। ਇਸ ਵੀਡੀਓ 'ਚ ਬਾਈ ਜੀ ਆਪਾਂ ਤੁਹਾਡੇ ਲਈ ਬਹੁਤ ਸਾਰੇ ਖੇਤੀ ਦੇ ਸੰਦ ਲੈ ਕੇ ਆਏ ਹਾਂ। ਪਹਿਲਾ ਸੰਦ ਹੈਗਾ ਬਾਈ ਜੀ ਟਰਾਲੀ ਆ, ਮੋਬਾਈਲ ਨੰਬਰ ਹੈਗਾ ਵੀਰ ਦਾ ਬਾਹਠ ਤਿੰਨ ਚੁਰਾਨਵੇਂ ਉਨੱਤੀ ਚਾਰ ਇੱਕ ਦੋ, ਬਾਹਠ ਤਿੰਨ ਚੁਰਾਨਵੇਂ ਉਨੱਤੀ ਚਾਰ ਇੱਕ ਦੋ ਵੀਰ ਦਾ ਮੋਬਾਈਲ ਨੰਬਰ ਬਾਈ ਜੀ। ਟਰਾਲੀ ਬਾਰੇ ਗੱਲ ਕਰਦੇ ਹਾਂ ਆਪਾਂ ਬਾਈ ਜੀ। ਤੇਰਾਂ ਸੱਤ ਦੀ ਟਰਾਲੀ ਆ ਗਈ, ਡਬਲ ਟਾਇਰੀ ਟਰਾਲੀ ਆ ਗਈ, ਪੂਰੀ ਫੁੱਲ ਹੈਵੀ ਬਣੀ ਹੋਈ ਆ, ਰੰਗ ਪੇਂਟ ਹੋਇਆ ਵਾ ਵਧੀਆ। ਤੇ ਬਾਈ ਜੀ ਆਹ ਬੈੱਡ ਵੀ ਲੱਗਿਆ ਹੋਇਆ ਹੈਗਾ, ਸਰੀਏ ਵਾਲਾ ਬੈੱਡ ਹੈਗਾ, ਚੈੱਕ ਕਰ ਸਕਦੇ ਹੋ। ਡਬਲ ਟਾਇਰ ਹੈਗੇ। ਰੇਟ ਇਹਦਾ ਹੈਗਾ ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਇਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਅੱਗੇ ਬਾਈ ਜੀ ਇੱਕ ਜੌਂਡੀਅਰ ਟਰੈਕਟਰ ਸੇਲ ਹੈਗਾ, ਵੀਰ ਦਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ ਦੋ ਹਜ਼ਾਰ ਬਾਰਾਂ ਮਾਡਲ ਟਰੈਕਟਰ ਆ ਬਾਈ ਜੀ, ਪੰਜਾਬ ਨੰਬਰ ਦਾ ਟਰੈਕਟਰ ਹੈਗਾ। ਸਾਰਾ ਟਰੈਕਟਰ ਨਾਲ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ ਪਿਆ ਪਿਆ ਹੈਗਾ ਬਾਈ ਜੀ ਟਰੈਕਟਰ। ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਨਵੇਂ ਆ ਬਾਈ ਜੀ, ਕੰਪਨੀ ਦੇ ਟਾਇਰ ਹੈਗੇ, ਬਿਲਕੁਲ ਨਵੇਂ ਟਾਇਰ ਹੈਗੇ। ਪਹਿਲੇ ਨਾਮ ਦਾ ਟਰੈਕਟਰ ਆ, ਰੰਗ ਪੇਂਟ ਪੱਖੋਂ ਪੂਰੀ ਫੁੱਲ ਸਾਫ਼ ਕੰਡੀਸ਼ਨ ਆ, ਪਾਵਰ ਸਟੀਅਰਿੰਗ ਆ ਬਾਈ ਜੀ, ਪੂਰਾ ਫੁੱਲ ਟੌਪ ਮਾਡਲ ਟਰੈਕਟਰ ਹੈਗਾ, ਖੁੱਲ੍ਹਾ ਹਿੱਸਾ ਹੈਗਾ, ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਾਰੰਟੀ ਆ। ਬਾਕੀ ਵੀਰ ਨੇ ਬਾਹੀ ਤੀ ਚਲਾਇਆ ਵਾ, ਤੁਸੀਂ ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਬਾਈ ਜੀ ਲਿਜਾ ਸਕਦੇ ਹੋ। ਜੇਕਰ ਆਪਾਂ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਇਹਦੀ ਹੈਗੀ ਆ ਚਾਰ ਲੱਖ ਤੇ ਤੀਹ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਆ, ਮੌਕੇ ਤੇ ਮਾਣ ਤਾਨ ਵੀਰ ਕਹਿੰਦਾ ਆਪਾਂ ਕਰ ਦਿਆਂਗੇ ਬਾਈ ਜੀ, ਚਾਰ ਲੱਖ ਤੇ ਤੀਹ ਹਜ਼ਾਰ ਰੁਪਇਆ। ਅੱਗੇ ਬਾਈ ਜੀ ਇੱਕ ਫਾਰਮ ਟਰੈਕ ਸੱਠ ਵਿਕਾਊਗਾ, ਵੀਰ ਦਾ ਮੋਬਾਈਲ ਨੰਬਰ ਇਸੇ ਦਾ ਹੀ ਆ, ਅਠਾਨਵੇਂ ਸੱਤ ਸੌ ਬਹੱਤਰ ਉਣੰਜਾ ਜ਼ੀਰੋ ਤਿਰਾਸੀ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਤੇ ਮਾਡਲ ਹੈਗਾ ਟਰੈਕਟਰ ਦਾ ਡਬਲ ਕਲੱਚ ਟਰੈਕਟਰ ਆ ਬਾਈ ਜੀ, ਦੋ ਹਜ਼ਾਰ ਇੱਕ ਮਾਡਲ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਐਨ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ ਪਿਆ ਹੈਗਾ। ਇੰਜਨ ਗੇਅਰ ਲਿਫਟ ਪੱਖੋਂ ਵੀਰ ਕਹਿੰਦਾ ਪੂਰੀ ਫੁੱਲ ਗਰੰਟੀ ਹੋਊਗੀ ਆਪਣੀ। ਬਾਕੀ ਬਾਈ ਜੀ ਤੁਸੀਂ ਵੀ ਆਪਦੀ ਗਰੰਟੀ ਰੱਖਿਆ ਕਰੋ ਭਰਾ ਬਣੇ, ਬਾਹ ਕੇ ਚੈੱਕ ਕਰਕੇ ਤਸੱਲੀ ਕਰਕੇ ਲੈ ਕੇ ਆਇਆ ਕਰੋ, ਮੇਰੇ ਤੇ ਨਾ ਰਿਹਾ ਕਰੋ ਵੀਰ ਬਣੇ। ਆਪਣੀ ਤਾਂ ਵੀਰੇ ਆਪਾਂ ਸਿਰਫ ਵੀਡੀਓ ਪਾਉਣ ਦਾ ਕੰਮ ਆ ਨਾ, ਆਪਾਂ ਤਾਂ ਇਕੱਲੀ ਵੀਡੀਓ ਪਾਉਣੀ ਹੁੰਦੀ, ਵੀਡੀਓ ਪਾ ਦਿੰਦੇ ਹਾਂ, ਬਾਕੀ ਆਪਦੀ ਤਸੱਲੀ ਕਰਕੇ ਲੈ ਕੇ ਆਇਆ ਕਰੋ। ਟਾਇਰਾਂ ਦੀ ਗੱਲ ਕਰੀਏ ਤਾਂ ਸੱਠ ਤੋਂ ਪੈਂਹਠ ਪੈਸੇ ਟਰੈਕਟਰ ਦੇ ਟਾਇਰ ਪਏ ਆ, ਰੰਗ ਪੇਂਟ ਪੱਖੋਂ ਪੂਰੀ ਫੁੱਲ ਸਾਫ਼ ਕੰਡੀਸ਼ਨ ਆ। ਰੇਟ ਹੈਗਾ ਇੱਕ ਲੱਖ ਤੇ ਨੱਬੇ ਹਜ਼ਾਰ ਰੁਪਈਆ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਇੱਕ ਆ ਬਾਈ ਜੀ ਨਾਟ ਗਿਆਰਾਂ ਟਰੈਕਟਰ ਵਿਕਾਊਗਾ, ਚੁਰਾਨਵੇਂ ਇੱਕ ਸੌ ਛਿਹੱਤਰ ਉੱਨੀ ਤਿੰਨ ਸੌ ਚੌਂਹਠ ਵੀਰ ਦਾ ਮੋਬਾਈਲ ਨੰਬਰ ਆ ਬਾਈ ਜੀ। ਮਾਡਲ ਹੈਗਾ ਟਰੈਕਟਰ ਦਾ ਬਾਈ ਜੀ ਪੂਰਾ ਦੋ ਹਜ਼ਾਰ ਮਾਡਲ ਟਰੈਕਟਰ ਹੈਗਾ, ਪੰਜਾਬ ਨੰਬਰ ਦਾ ਟਰੈਕਟਰ ਆ। ਸਾਰਾ ਟਰੈਕਟਰ ਐਨ ਸਾਫ਼ ਕੰਡੀਸ਼ਨ, ਪੂਰੀ ਵਧੀਆ ਹਾਲਤ ਦਾ ਪਿਆ ਹੈਗਾ, ਬਿਲਕੁਲ ਕੋਕਾ ਪੀਸ ਪਿਆ ਹੈਗਾ। ਇੰਜਨ ਗੀਅਰ ਲਿਫਟ ਦੀ ਪੂਰੀ ਫੁੱਲ ਗਰੰਟੀ ਆ, ਰੰਗ ਪੇਂਟ ਪੱਖੋਂ ਸਾਫ਼ ਕੰਡੀਸ਼ਨ ਆ। ਟਾਇਰਾਂ ਦੀ ਗੱਲ ਕਰੀਏ, ਪੰਜਾਹ ਤੋਂ ਪਚਵੰਜਾ ਪੈਸੇ ਟਰੈਕਟਰ ਦੇ ਟਾਇਰ ਪਏ ਆ। ਰੇਟ ਦੀ ਗੱਲ ਕਰਦੇ ਆ, ਰੇਟ ਇਹਦਾ ਹੈਗਾ ਬਾਈ ਜੀ ਦੋ ਲੱਖ ਤੇ ਪਚਵੰਜਾ ਹਜ਼ਾਰ, ਪੱਚੀ ਹਜ਼ਾਰ ਰੁਪਇਆ ਬਈ, ਦੋ ਲੱਖ ਤੇ ਪੱਚੀ ਹਜ਼ਾਰ ਰੁਪਇਆ ਟਰੈਕਟਰ ਦੀ ਡਿਮਾਂਡ ਆ ਬਾਈ ਜੀ। ਮੌਕੇ ਤੇ ਵੀਰ ਕਹਿੰਦਾ ਬਾਈ ਚੋਂ ਮਾਣ ਤਾਨ ਕਰ ਦਿਆਂਗੇ। ਜੇ ਵੀਡੀਓ ਚੰਗੀ ਲੱਗਦੀ ਹੈ, ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ। ਧੰਨਵਾਦ ਬਾਈ ਜੀ।